ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ Gurparsad cloth house ਤੇ ਵਾਲੀਆਂ ਤੇ। ਅੱਜ ਤੁਹਾਨੂੰ ਅਸੀਂ ਟੈਬੀ ਦੇ ਸੂਟ ਦਿਖਾਵਾਂਗੇ ਜੀ। ਆਹ ਦੇਖੋ ਜੀ, 1.5 ਮੀਟਰ ਪਨਾ ਜੀ, ਵੱਡੇ ਪਨੇ ਦੇ ਸੂਟ ਨੇ, ਟੈਬੀ ਦਾ ਸੂਟ ਹੈ। 3.75 ਵਾਂਗੂ ਲੰਬਾਈ ਹੈ ਜੀ ਇਹਦੀ ਸੂਟ ਦੀ। ਗ੍ਰੇ ਜਿਹਾ ਕਲਰ ਹੈ, ਆਹ ਦੇਖੋ। ਲਾਈਨਿੰਗ ਲੱਗ ਕੇ ਤਿਆਰ ਹੋਣਗੇ ਜੀ ਇਹ ਸੂਟ। ਟੈਬੀ ਦੇ ਸੂਟ ਨੇ ਜੀ, ਲਾਈਨਿੰਗ ਲੱਗ ਕੇ ਸੂਟ ਤਿਆਰ ਹੋਣਗੇ। ਸਕਰੀਨਸ਼ਾਟ ਲੈ ਲਓ, ਜਿਹੜੀ ਭੈਣ ਨੇ ਤੇ ਕਿਸੇ ਨੇ ਇਹ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਦਿਓ, ਭੇਜ ਦਿਓ, ਜਿਹੜਾ ਵੀ ਕਿਸੇ ਭੈਣ ਨੂੰ ਪਸੰਦ ਹੈ। ਦੂਸਰਾ ਕਲਰ ਇਹਦੇ ਚ ਆਇਆ ਜੀ, ਮਰਜੈਂਟਾ ਜਿਹਾ ਕਲਰ। 1.5 ਮੀਟਰ ਦਾ ਪਨਾ ਹੈ ਜੀ, ਵੱਡਾ ਪਨਾ ਇਹ। 3.75 ਵਾਂਗੂ ਇਹਦੀ ਲੰਬਾਈ ਹੈ ਸੂਟ ਦੀ। ਟੈਬੀ ਦੇ ਸੂਟ ਨੇ ਜੀ। ਆਹ ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੇ ਚ ਬਲੈਕ ਕਲਰ ਹੈ ਜੀ। ਆਹ ਦੇਖੋ ਜੀ, 1.5 ਮੀਟਰ ਪਨਾ, 3.75 ਵਾਂਗੂ ਲੰਬਾਈ ਹੈ ਸੂਟ ਦੀ। ਪੂਰਾ ਵਧੀਆ ਸੂਟ ਤਿਆਰ ਹੋਊਗਾ ਜੀ, ਹੈਵੀ ਭੈਣ ਦਾ ਵੀ। ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੇ ਚ ਪੀਲਾ ਲੱਡੂ ਜਿਹਾ ਕਲਰ ਹੈ ਜੀ, ਯੈਲੋ ਕਲਰ ਹੈ। ਆਹ ਦੇਖੋ, ਪੂਰੇ ਖੁੱਲ੍ਹੇ ਡੁੱਲ੍ਹੇ ਸੂਟ ਨੇ ਜੀ, ਟੈਬੀ ਦੇ ਸੂਟ ਜੀ ਇਹ। 3.75 ਮੀਟਰ ਲੰਬਾਈ ਹੈ ਇਹਦੀ। 600 ਰੁਪਏ ਰੇਟ ਹੈ ਜੀ ਇਹਦਾ, ਸ਼ਿਪਿੰਗ ਫ੍ਰੀ ਹੈ। ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।